ਇੰਨੇ ਦੁਖੀ ਆਪਾਂ ਜਾਂ ਕੀ ਕੀ ਦੱਸੀਏ ਤੁਹਾਨੂੰ ਆਪਾਂ।
ਬਹੁਤ ਸੈਂਟਰਾਂ 'ਚ ਸੁੱਟਿਆ, ਕਈ ਸਾਲਾਂ ਤੋਂ ਸੈਂਟਰਾਂ 'ਚ ਸੁੱਟਦੇ ਸੀ।
ਜਿੱਦਾਂ ਦੇ ਸੈਂਟਰ 'ਚ ਭੇਜ ਦਾ ਹੀ ਬਚਾਅ ਹੋ ਜਾਂਦਾ ਸੀਗਾ, ਜਦੋਂ ਘਰ ਆਉਣਾ ਮੁੜ ਕੇ ਫੇਰ ਉਹੀ ਹਾਲ ਹੀ ਹੋਣਾ।
ਘਰ ਆ ਕੇ ਹੋਰ ਅੜੀਅਲ ਸੀ ਜਿੱਦੀਆ ਸੀ।
ਜਾਂ ਆਪਣੇ ਆਪ ਨੂੰ ਮਾਰਨ ਦੀ ਕੋਸ਼ਿਸ਼ ਕਰਨੀ ਜਾਂ ਕੁਛ ਜਾਂ ਜਿੱਦਾਂ।
ਹਾਂਜੀ।
ਤੁਹਾਡਾ ਬੇਟਾ ਸੀਗਾ?
ਹਾਂਜੀ, ਮੇਰਾ ਬੇਟਾ ਸੀ।
ਕਿਸ ਤਰ੍ਹਾਂ ਹੋਇਆ ਸਾਰਾ ਕੁਛ?
ਉੱਧਰ ਰਹਿੰਦਾ ਸੀ ਉਹ, ਉੱਧਰ ਹੀ ਪਤਾ ਨਹੀਂ ਕੀ ਕੀਤਾ ਨੇ, ਸਕੂਟਰੀ ਭੰਨਦਾ ਸੀ। ਮੈਂ ਕਿਹਾ ਪਤਾ ਨਹੀਂ ਕੀ ਹੋਇਆ। ਇਹਨਾਂ ਕੋਲੋਂ ਨਸ਼ਾ ਖਾਣ ਨੂੰ ਪੈਸੇ ਮੰਗਦਾ ਸੀਗਾ। ਇਹ ਡਰਦੀਆਂ ਕੋਠੇ ਉੱਤੋਂ ਦੀ ਆਈਆਂ, ਮੈਂ ਆਪਣਾ ਬੂਹਾ ਖੋਲ੍ਹ ਕੇ ਅੰਦਰ ਵਾੜੇ। ਅੰਦਰ ਵਾੜ ਕੇ ਮੈਂ ਕਿਹਾ ਮੈਂ ਇਹਨੂੰ ਦੇਖਾਂ ਕੀ ਭੰਨੀ ਜਾਂਦਾ ਆ। ਮੈਂ ਹਜੇ ਗਈ ਨਹੀਂ, ਆਪ ਹੀ ਆ ਗਿਆ ਮਗਰ। ਮੈਂ ਬਿਠਾਇਆ, ਫੜ ਕੇ ਪਤਿਆਇਆ, ਮੈਂ ਕਿਹਾ ਪਾਣੀ ਪੀ, ਕੀ ਹੋਇਆ ਤੈਨੂੰ? ਬਸ ਬੋਲੀ ਜਾਵੇ ਤੇ ਇੱਧਰ ਦੌੜ ਕੇ ਆ ਕੇ ਮੈਂ ਮੰਗਦਾ, ਮੈਂ ਪੈਸੇ ਮੰਗਦਾ ਆ। ਮੈਂ ਪਹਿਲੇ ਤੁਹਾਤੋਂ ਮੰਗਦਾ ਸੀ, ਹੁਣ ਇਹ ਤੋਂ ਮੰਗਦਾ। ਮੈਂ ਕਰਦਾ ਕਰਦਾ ਬਾਹਰ ਨਿਕਲਿਆ, ਉਹ ਦਿਮਾਗ 'ਚ ਗੋਲੀ ਮਾਰ ਲਈ ਬਸ।
ਤੇ ਨਸ਼ਾ ਕਦੋਂ ਦਾ ਨਸ਼ਾ ਕਰਦਾ ਸੀ ਉਹ?
ਕਿਸੇ ਨਾਲ ਕੋਈ ਲੜਾਈ। ਨਸ਼ਾ ਤਾਂ ਬਹੁਤ ਦੇਰ ਦਾ ਕਰਦਾ, ਕਈ ਵਾਰੀ ਅਸੀਂ ਸੈਂਟਰਾਂ 'ਚ ਸੁੱਟਿਆ ਇਹਨੂੰ।
ਤੇ ਤੁਸੀਂ ਹੁਣ ਮੋੜਨ ਦੀ ਕੋਸ਼ਿਸ਼, ਬੱਚਾ ਛੋਟਾ ਜਿਹਾ, ਮੋੜਨ ਦੀ ਕੋਸ਼ਿਸ਼ ਵੀ ਕੀਤੀ ਵਾ?
ਮੈਂ ਬਾਹਰ, ਮੈਂ ਕਿਹਾ ਆਪਣੇ ਘਰ ਨੂੰ ਉੱਧਰ ਨੂੰ ਚੱਲਾ ਆ, ਮੈਂ ਹਜੇ ਅੰਦਰ ਆ, ਬਾਹਰ ਨਿਕਲ ਕੇ ਗੋਲੀ ਮਾਰ ਲੈਂਦਾ ਹੈ। ਸਾਨੂੰ ਕੀ ਮੋੜਨਾ, ਸਾਨੂੰ ਕੀ ਪਤਾ ਕੀ ਕਰਨਾ ਸੀਗਾ ਉਹ ਸਾਨੂੰ।
ਸਰ, ਇੱਕ ਜੋ ਵਿਅਕਤੀ ਗੋਲੀ ਲੱਗਣ ਨਾਲ ਉਸਦੀ ਮੌਤ ਹੋ ਗਈ ਆ, ਉਹ ਤੁਹਾਡੇ ਕੋਲ ਆਇਆ, ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਇਹ ਸਾਡੇ ਕੋਲ ਇੱਕ ਮਰੀਜ਼ ਆਇਆ ਜਿਹਦੇ ਸਿਰ 'ਚ ਆਪਣੇ ਉਹਨਾਂ ਦੇ ਘਰਦਿਆਂ ਦੇ ਕਹਿਣ ਦੇ ਮੁਤਾਬਕ ਵੀ ਉਹਨੇ ਆਪ ਗੋਲੀ ਮਾਰੀ ਆ। ਨਾਮ ਉਹਦਾ ਸੀਗਾ ਲਾਭ ਸਿੰਘ, ਸਨ of Sarabjit Singh, Kamalpur ਉਹਦਾ ਪਿੰਡ ਸੀਗਾ ਜੀ। ਸਾਡੇ ਕੋਲ ਤਾਂ ਬਰੋਡ ਡੈਡ ਹੀ ਆਇਆ ਹੈਗਾ ਜੀ। ਮਤਲਬ ਜਦੋਂ ਲੈ ਕੇ ਆਏ ਉਦੋਂ ਹੀ ਉਹਦੀ ਉੱਥੇ ਡੈਥ ਹੋ ਚੁੱਕੀ ਸੀ। ਸਾਡੇ ਕੋਲ ਤਾਂ ਬਰੋਡ ਡੈਡ ਆਇਆ।
ਇਹ ਕਿੰਨੇ ਕੁ ਵਜੇ ਦੇ ਕਰੀਬ ਆਇਆ?
ਸਾਡੇ ਕੋਲ 3 ਕੁ ਵਜੇ ਦੇ ਕਰੀਬ ਆਇਆ ਜੀ।
10 ਮਿੰਟ ਪਹਿਲਾਂ ਇੱਕ ਫੋਨ ਹਸਪੀਟਲ ਤੋਂ ਜਿਹੜਾ ਇੰਟੀਮੇਸ਼ਨ ਆਈ ਸੀ ਕਿ ਇੱਕ ਜਿਹੜੀ ਮਤਲਬ ਸ਼ਾਰਟ ਦੇ ਨਾਲ ਡੈਥ ਹੋਈ ਹੈ ਜੀ, ਮਤਲਬ ਲੈ ਕੇ ਆਏ ਨੇ। ਤੋਂ ਆ ਕੇ ਮੌਕੇ ਤੇ ਜਿੱਦਾਂ ਇਹ ਕਮਾਲਪੁਰ ਦਾ ਲਾਭ ਸਿੰਘ ਪੁੱਤਰ ਸਰਬਜੀਤ ਸਿੰਘ, ਉਮਰ ਲਗਭਗ 37 ਸਾਲ ਦੇ ਕਰੀਬ ਆ, ਤੇ ਇਹ ਜਿੰਮ ਦਾ ਇਹਦਾ ਕੰਮ ਸੀਗਾ। ਤੇ ਉਹ ਆ ਕੇ ਜਦੋਂ ਹੁਣ ਦੇਖਿਆ ਤੇ ਇਹਦੇ ਹੈੱਡ ਦੇ ਵਿੱਚ ਮਤਲਬ ਬੁਲਟ ਲੱਗ ਕੇ ਜਿਹੜੀ ਇਹਦੀ ਡੈਥ ਹੋਈ, ਡਾਕਟਰ ਸਾਹਿਬ ਨੇ ਦੱਸਿਆ। ਬਾਕੀ ਜਿਹੜਾ ਇਹਦਾ ਵੈਪਨ ਹੈਗਾ ਜੀ, ਉਹ ਟੀਮ ਅਸੀਂ ਮੌਕੇ ਤੇ ਭੇਜੀ ਹੈ ਤੇ ਉਹ ਵੈਰੀਫਾਈ ਕਰ ਰਹੇ ਹਾਂ ਜੀ, ਵੈਪਨ ਜਿਹੜਾ ਆ ਵੀ ਉਹ ਲਾਇਸੈਂਸੀ ਹੈ ਜਾਂ ਕੋਈ ਹੋਰ ਵੀ ਜੋ ਵੀ ਹੈਗਾ, ਉਹ ਬਾਅਦ ਵਿੱਚ ਅਸੀਂ ਤੁਹਾਨੂੰ ਦੱਸ ਸਕਦੇ ਹਾਂ ਜੀ।